ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦਾ ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਕਿ ਆਪਾਂ ਵੀਡੀਓ ਕਿਸ ਟੌਪਿਕ ਦੇ ਬਾਰੇ ਵਿੱਚ ਬਣਾਉਣੀ ਆ। ਤੇ ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਨੂੰ ਸਟਾਰਟ ਕਰਦੇ ਹਾਂ। ਇੱਕ ਰਿਕੁਐਸਟ ਆ ਤੁਹਾਡੇ ਅੱਗੇ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵਿਚਾਲੇ ਵੀਡੀਓ ਨੂੰ ਨਾ ਛੱਡਿਆ ਕਰੋ। ਸੋ ਜਦੋਂ ਆਪਾਂ ਸ਼ੁਰੂ ਤੋਂ ਐਂਡ ਤੱਕ ਵੀਡੀਓ ਦੇਖਦੇ ਹਾਂ, ਫਿਰ ਆਪਾਂ ਨੂੰ ਪੂਰੀ ਗੱਲ ਕੀ ਸੀਗੀ, ਕੀ ਰੀਜ਼ਨ ਸੀ, ਹਨਾ, ਉਹ ਸਾਰਾ ਕੁਝ ਪਤਾ ਲੱਗਦਾ ਹੈ। ਜਦੋਂ ਆਪਾਂ ਵਿੱਚੋਂ ਵੀਡੀਓ ਛੱਡ ਦਿੰਦੇ ਹਾਂ ਤਾਂ ਆਪਣੀ ਅੱਧੀ ਅਧੂਰੀ ਨੌਲੇਜ ਆਪਾਂ ਨੂੰ ਨਹੀਂ ਫਿਰ ਪਤਾ ਲੱਗਦਾ, ਆਪਣੇ ਸਵਾਲ ਰਹਿ ਰਹਿ ਜਾਂਦੇ ਆ ਮਨਾਂ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਹੋਰ ਨੂੰ ਵੀ ਕਿਸੇ ਨੂੰ ਮੋਟੀਵੇਸ਼ਨ ਮਿਲ ਸਕੇ ਤੇ ਉਹ ਵੀ ਗੁਰੂ ਦੇ ਲੜ ਲੱਗ ਕੇ ਆਪਣਾ ਜੋ ਜੋ ਇੱਛਾਵਾਂ ਨੇ ਉਹਨਾਂ ਨੂੰ ਪੂਰੀਆਂ ਕਰ ਸਕਣ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਵੀਰ ਦੀ ਹੱਡ ਬੀਤੀ ਸ਼ੇਅਰ ਕਰੂੰਗੀ ਵੀ ਉਹ ਵੀਰ ਬਿਲਕੁਲ ਟੁੱਟ ਚੁੱਕਿਆ ਸੀ, ਉਹਦੇ ਕੋਲੇ ਕਿਰਾਇਆ ਲਾਉਣ ਨੂੰ ਵੀ ਪੈਸੇ ਨਹੀਂ ਸੀਗੇ ਤੇ ਉਹ ਵੀਰ ਨੇ ਦਰਬਾਰ ਸਾਹਿਬ ਜਾਣਾ ਸੀ ਤੇ ਉਹਦੇ ਕੋਲੇ ਕਿਰਾਇਆ ਲਾਉਣ ਲਈ ਪੈਸੇ ਨਹੀਂ ਸੀ ਤੇ ਉਹ ਪੈਸੇ ਫੜ ਕੇ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਲਈ ਗਿਆ ਸੀ। ਤੇ ਉਸ ਵੀਰ ਨੇ ਉੱਥੇ ਜਾ ਕੇ ਅਰਦਾਸ ਕੀਤੀ, ਪ੍ਰਮਾਤਮਾ ਨੇ ਪਹਿਲੀ ਅਰਦਾਸ ਦੇ ਵਿੱਚ ਹੀ ਉਹਦੇ ਸਾਰੇ ਦੁੱਖ ਤੋੜ ਦਿੱਤੇ। ਉਸ ਵੀਰ ਨੇ ਕਿਸ ਤਰੀਕੇ ਨਾਲ ਅਰਦਾਸ ਕੀਤੀ, ਕੀ ਉਹਨੇ ਅਰਦਾਸ ਦੇ ਵਿੱਚ ਬੋਲਿਆ, ਉਹ ਸਾਰਾ ਕੁਝ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਾਕੀ ਦੂਜਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਤੋਂ ਇਲਾਵਾ ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਿਓ, ਸਮਝਿਓ ਤੇ ਇਸ ਤੇ ਅਮਲ ਜ਼ਰੂਰ ਕਰਿਓ। ਹੁਣ ਆਪਾਂ ਡਿਟੇਲ ਨਾਲ ਉਹ ਵੀਰ ਦੀ ਕਹਾਣੀ ਬਾਰੇ ਗੱਲਬਾਤ ਕਰਦੇ ਹਾਂ ਵੀ ਇੱਕ ਵੀਰ ਸੀਗਾ, ਉਹ ਬਹੁਤ ਜ਼ਿਆਦਾ ਬਿਮਾਰ ਰਹਿੰਦਾ ਸੀ। ਉਹ ਦਵਾਈ ਬੂਟੀ ਵੀ ਲੈਂਦਾ ਸੀ, ਉਹਨੇ ਬਹੁਤ ਸਾਰੇ ਟੈਸਟ ਵਗੈਰਾ ਵੀ ਕਰਵਾਏ, ਬਦਲ-ਬਦਲ ਕੇ ਡਾਕਟਰਾਂ ਕੋਲੇ ਵੀ ਗਿਆ, ਪਰ ਇਸ ਚੀਜ਼ ਦਾ ਨਹੀਂ ਪਤਾ ਲੱਗ ਰਿਹਾ ਸੀ ਵੀ ਉਹਨੂੰ ਕੀ ਪ੍ਰੋਬਲਮ ਆ, ਕੋਈ ਬਿਮਾਰੀ ਦਾ ਨਹੀਂ ਪਤਾ ਲੱਗਦਾ ਸੀ। ਕਹਿਣ ਦਾ ਮਤਲਬ ਆ ਵੀ ਡਾਕਟਰਾਂ ਦੀ ਸਮਝ ਤੋਂ ਬਾਹਰ ਸੀ ਕੰਮ, ਉਹਨਾਂ ਨੂੰ ਵੀ ਸਮਝ ਨਹੀਂ ਆ ਰਹੀ ਸੀ। ਤੇ ਉਹ ਘਰੇ ਬੈਠਾ ਰਹਿੰਦਾ ਸੀ ਕਿਉਂਕਿ ਕੰਮ ਤਾਂ ਉਹ ਤੋਂ ਫਿਰ ਕੋਈ ਹੁੰਦਾ ਨਹੀਂ ਸੀ, ਤੇ ਉਹ ਵਿਹਲਾ ਬੈਠਾ ਆਪਣੀ ਬਿਮਾਰੀ ਬਾਰੇ ਹੀ ਸੋਚੀ ਜਾਂਦਾ ਸੀ ਵੀ ਮੈਨੂੰ ਕੀ ਬਿਮਾਰੀ ਆ, ਮੇਰੀ ਬਿਮਾਰੀ ਦਾ ਇਲਾਜ ਕਿਉਂ ਨਹੀਂ ਲੱਭ ਰਿਹਾ, ਵੀ ਮੈਂ ਠੀਕ ਹੋਊਂਗਾ ਜਾਂ ਨਹੀਂ ਹੋਊਂਗਾ। ਤਾਂ ਇਹ ਸੋਚ-ਸੋਚ ਕੇ ਉਹ ਹੋਰ ਜ਼ਿਆਦਾ ਬਿਮਾਰ ਹੋਈ ਜਾਂਦਾ ਸੀ, ਕਿਉਂਕਿ ਜਦੋਂ ਅਸੀਂ ਹਮੇਸ਼ਾ ਹੀ ਨੈਗੇਟਿਵ ਸੋਚਦੇ ਰਹਿੰਦੇ ਹਾਂ ਫਿਰ ਸਾਡੇ ਸਰੀਰ ਤੇ ਵੀ ਉੱਦਾਂ ਦਾ ਹੀ ਅਸਰ ਹੁੰਦਾ ਰਹਿੰਦਾ, ਸਰੀਰ ਦੇ ਵਿੱਚ ਨੈਗੇਟਿਵ ਐਨਰਜੀ ਪੈਦਾ ਹੋਣ ਲੱਗ ਜਾਂਦੀ ਆ। ਫਿਰ ਉਹਨੂੰ ਘਰ ਦੇ ਕਹਿਣ ਲੱਗ ਗਏ ਵੀ ਤੁਸੀਂ ਥੋੜ੍ਹਾ ਮੋਟਾ ਬਾਹਰ ਨਿਕਲਿਆ ਕਰੋ, ਹਨਾ, ਕਿਸੇ ਨੂੰ ਮਿਲਿਆ ਗਿਲਿਆ ਕਰੋ, ਫਿਰ ਤੁਹਾਡਾ ਮਨ ਕੁਝ ਹੋਰ ਹੋਊ, ਤੁਹਾਡਾ ਜੀਅ ਲੱਗਿਆ ਕਰੂ, ਤੁਸੀਂ ਸਾਰਾ ਦਿਨ ਅੰਦਰ ਬੈਠੇ ਸੋਚਦੇ ਰਹਿੰਦੇ ਹੋ। ਚਲੋ ਫਿਰ ਘਰਦਿਆਂ ਦੇ ਕਹਿਣ ਤੇ ਥੋੜ੍ਹਾ ਮੋਟਾ ਘਰੋਂ ਬਾਹਰ ਅੰਦਰ ਜਾਣ ਲੱਗ ਗਏ। ਫਿਰ ਜਿਵੇਂ ਬੰਦਿਆਂ ਦੀ ਆਦਤ ਹੁੰਦੀ ਆ ਵੀ ਉਹ ਸੱਥ ਦੇ ਵਿੱਚ ਬੈਠ ਜਾਂਦੇ ਸੀ, ਜਿੱਥੇ ਚਾਰ ਬੰਦੇ ਬੈਠੇ ਹੁੰਦੇ ਸੀ, ਤਾਂ ਉਹ ਹੌਲੀ ਹੌਲੀ ਫਿਰ ਉੱਥੇ ਜਾਣ ਲੱਗ ਗਿਆ, ਮਤਲਬ ਤਕਰੀਬਨ ਉਹਨਾਂ ਨੇ ਰੋਜ਼ ਹੀ ਉੱਥੇ ਜਾਣਾ। ਫਿਰ ਕਹਿੰਦੇ ਹੁੰਦੇ ਆ ਜਦੋਂ ਪ੍ਰਮਾਤਮਾ ਨੇ ਸਾਡੀ ਸਾਡੇ ਤੇ ਮਦਦ ਕਰਨੀ ਹੁੰਦੀ ਹੈ, ਹਨਾ, ਸਾਡੇ ਤੇ ਮਿਹਰ ਦੀ ਨਜ਼ਰ ਪੈਣੀ ਹੁੰਦੀ ਹੈ, ਤਾਂ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੀ ਮਦਦ ਜ਼ਰੂਰ ਕਰਦਾ ਆ। ਤਾਂ ਫਿਰ ਇੱਕ ਦਿਨ ਕੀ ਹੋਇਆ, ਤਾਂ ਉੱਥੇ ਨਾ ਸੱਥ ਦੇ ਵਿੱਚ ਪਿੰਡ ਦਾ ਹੀ ਕੋਈ ਗੁਰਸਿੱਖ ਬੰਦਾ ਬੈਠਾ ਸੀ।
ਤਾਂ ਉਹ ਬੰਦੇ ਨੇ ਫਿਰ ਉਹਨੂੰ ਉਹਦੀ ਸਿਹਤ ਦਾ ਹਾਲ ਚਾਲ ਪੁੱਛਿਆ ਵੀ ਤੇਰੀ ਸਿਹਤ ਕਿਵੇਂ ਆ? ਤਾਂ ਉਸਨੇ ਜਵਾਬ ਦਿੱਤਾ ਵੀ ਮੇਰੀ ਸਿਹਤ ਤਾਂ ਉਵੇਂ ਹੀ ਆ ਜਿਵੇਂ ਪਹਿਲਾਂ ਹੁੰਦੀ ਸੀ, ਵੀ ਕੋਈ ਫਰਕ ਨਹੀਂ। ਤਾਂ ਉਸ ਗੁਰਸਿੱਖ ਬੰਦੇ ਨੇ ਉਹਨੂੰ ਕਿਹਾ ਵੀ ਤੂੰ ਦਰਬਾਰ ਸਾਹਿਬ ਜਾ ਕੇ ਆ, ਉੱਥੇ ਜਾ ਕੇ ਅਰਦਾਸ ਬੇਨਤੀ ਕਰਕੇ ਆ। ਤਾਂ ਤਾਂ ਉਹ ਮੰਨ ਗਿਆ ਵੀ ਚੱਲ ਠੀਕ ਆ, ਮੈਂ ਜਾ ਆਉਣਾ ਆ। ਪਰ ਫਿਰ ਉਹਨੇ ਸੋਚਿਆ ਵੀ ਮੇਰੇ ਕੋਲ ਤਾਂ ਕਿਰਾਇਆ ਲਾਉਣ ਨੂੰ ਵੀ ਪੈਸੇ ਨਹੀਂ, ਕਿਉਂਕਿ ਜਦੋਂ ਦਵਾਈਆਂ ਚੱਲ ਪੈਂਦੀਆਂ ਨੇ, ਘਰ ਦੇ ਵਿੱਚ ਖਰਚੇ ਵੱਧ ਜਾਂਦੇ ਨੇ, ਤਾਂ ਆਪਾਂ ਨੂੰ ਪਤਾ ਹੀ ਆ ਵੀ ਫਿਰ ਦਵਾਈਆਂ ਦੇ ਖਰਚੇ ਜਦੋਂ ਚੱਲਦੇ ਨੇ ਤਾਂ ਘਰ ਦੇ ਕੀ ਹਾਲਾਤ ਹੋ ਜਾਂਦੇ ਨੇ। ਤਾਂ ਫਿਰ ਇੱਕ ਦਿਨ ਉਹਨੇ ਸੋਚਿਆ ਵੀ ਮੈਂ ਦਰਬਾਰ ਸਾਹਿਬ ਜਾ ਕੇ ਆਉਣਾ। ਤਾਂ ਉਹਨੇ ਉੱਥੇ ਜਾਣ ਲਈ ਕਿਸੇ ਤੋਂ ਪੈਸੇ ਉਧਾਰ ਮੰਗੇ। ਤਾਂ ਹੁੰਦੀਆਂ ਨੇ ਇਦਾਂ ਦੀਆਂ ਕਈ ਨੇਕ ਰੂਹਾਂ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਇਨਸਾਨ ਗੁਰੂ ਘਰ ਜਾਣ ਲਈ ਪੈਸੇ ਮੰਗਦਾ ਤਾਂ ਉਹ ਮਨਾ ਨਹੀਂ ਕਰਦੇ ਹੁੰਦੇ, ਕਿਉਂਕਿ ਬਹੁਤ ਸਾਰੇ ਚੰਗੇ ਲੋਕ ਅੱਜ ਵੀ ਦੁਨੀਆ ਦੇ ਵਿੱਚ ਹੈਗੇ ਨੇ। ਤਾਂ ਚਲੋ ਉਸਨੇ ਪੈਸੇ ਮੰਗੇ, ਉਹ ਇਨਸਾਨ ਨੇ ਉਹਨੂੰ ਪੈਸੇ ਦਿੱਤੇ ਤੇ ਉਹ ਸ਼੍ਰੀ ਹਰਿਮੰਦਰ ਸਾਹਿਬ ਚਲਿਆ ਗਿਆ। ਤਾਂ ਜਦੋਂ ਉਹ ਦਰਬਾਰ ਸਾਹਿਬ ਗਿਆ, ਉਹਨੇ ਉੱਥੇ ਜਾ ਕੇ ਇਸ਼ਨਾਨ ਕੀਤਾ, ਫਿਰ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ, ਹਨਾ। ਜੋ ਦਰਬਾਰ ਸਾਹਿਬ ਦੇ ਵਿੱਚ ਗਿਆ ਤਾਂ ਉੱਥੇ ਕੀਰਤਨ ਚੱਲ ਰਿਹਾ ਸੀ। ਆਪਾਂ ਨੂੰ ਆਮ ਵੀ ਪਤਾ ਆ ਨਾ ਵੀ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਚੱਲਦਾ ਹੁੰਦਾ, ਜਦੋਂ ਆਪਾਂ ਵੀ ਜਾਂਦੇ ਆ ਤਾਂ ਕੀਰਤਨ ਹੁੰਦਾ ਆ ਗੁਰਦੁਆਰਾ ਸਾਹਿਬ ਦੇ ਵਿੱਚ। ਤਾਂ ਉਹ ਕੀਰਤਨ ਸੁਣ ਕੇ ਉਹਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ ਤੇ ਉਹ ਬਾਹਰ ਆ ਕੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਵਰ ਦੇ ਕੋਲ ਬੈਠ ਗਿਆ। ਉੱਥੇ ਬੈਠ ਕੇ ਵੀ ਉਹਦੇ ਮਨ ਨੂੰ ਬਹੁਤ ਸ਼ਾਂਤੀ ਤੇ ਸਕੂਨ ਮਿਲਿਆ। ਤਾਂ ਉੱਥੇ ਬੈਠਾ ਬੈਠਾ ਉਹ ਆਪਣਾ ਸਾਰਾ ਦੁੱਖ ਭੁੱਲ ਗਿਆ ਤੇ ਉਹਦੇ ਨਾ ਮਨ ਦੇ ਵਿੱਚ ਖਿਆਲ ਆਇਆ, ਬਾਕੀ ਹੈ ਨਾ ਵੀ ਪ੍ਰਮਾਤਮਾ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਜਾਣਦਾ। ਵੈਸੇ ਤਾਂ ਸਾਨੂੰ ਬੋਲਣ ਦੀ ਵੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਪ੍ਰਮਾਤਮਾ ਨੂੰ ਆਪਣੀਆਂ ਦੁੱਖਾਂ ਤਕਲੀਫਾਂ ਦਾ ਹਨਾ ਪਤਾ ਹੁੰਦਾ ਹੈ। ਕਿਉਂਕਿ ਕਈ ਵਾਰੀ ਅਰਦਾਸ ਆਪਾਂ ਬੋਲ ਕੇ ਕਰਦੇ ਹਾਂ, ਕਈ ਵਾਰ ਆਪਾਂ ਆਪਣੇ ਮਨ ਦੇ ਵਿੱਚ ਕਰਦੇ ਹਾਂ। ਤਾਂ ਉੱਥੇ ਬੈਠੇ ਉਹਦੇ ਮਨ ਦੇ ਵਿੱਚ ਵਿਚਾਰ ਆਇਆ, ਉਹਨੇ ਵਾਹਿਗੁਰੂ ਅੱਗੇ ਉੱਥੇ ਬੈਠੇ ਨੇ ਅਰਦਾਸ ਕੀਤੀ ਕਿ ਪ੍ਰਮਾਤਮਾ ਮੇਰੇ ਤੇ ਇਦਾਂ ਦੀ ਮਿਹਰ ਕਰੋ, ਇਦਾਂ ਦੀ ਕਿਰਪਾ ਕਰੋ ਕਿ ਮੈਂ ਹਰੇਕ ਮਹੀਨੇ ਤੁਹਾਡੇ ਦਰਸ਼ਨ ਕਰਨ ਲਈ ਆਇਆ ਕਰਾਂ, ਮੇਰੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਇਸ ਜਗ੍ਹਾ ਤੇ ਆ ਕੇ। ਤਾਂ ਉਹਦੇ ਮਨ ਦੇ ਵਿੱਚ ਇਹ ਖਿਆਲ ਆਇਆ। ਤੇ ਇਹ ਯਕੀਨ ਮੰਨਿਓ ਵੀ ਜਦੋਂ ਤੁਸੀਂ ਸੱਚੇ ਦਿਲੋਂ ਕੋਈ ਵੀ ਅਰਦਾਸ ਬੇਨਤੀ ਕਰਦੇ ਹੋ, ਉਹ ਕਬੂਲ ਜ਼ਰੂਰ ਹੁੰਦੀ ਆ। ਤੇ ਚਲੋ ਉਹ ਉੱਥੇ ਦਰਸ਼ਨ ਕਰਕੇ ਵਾਪਸ ਮੁੜ ਪਿਆ, ਬੱਸ ਤੇ ਹੀ ਗਿਆ ਸੀ ਤੇ ਬੱਸ ਦੇ ਉੱਪਰ ਹੀ ਵਾਪਸ ਆ ਗਿਆ। ਤੇ ਜਦੋਂ ਉਹ ਘਰ ਨੂੰ ਵਾਪਸ ਆ ਰਿਹਾ ਸੀ ਨਾ, ਵੀ ਪ੍ਰਮਾਤਮਾ ਜਦੋਂ ਆਪਣੇ ਕੰਮਾਂ ਨੂੰ ਸਹੀ ਕਰਦਾ, ਆਪਣੇ ਤੇ ਮਿਹਰਾਂ ਕਰਦਾ ਹਨਾ, ਤਾਂ ਉਹ ਕਿਸੇ ਦੇ ਜ਼ਰੀਏ ਆਪਣੇ ਕੰਮਾਂ ਨੂੰ ਠੀਕ ਕਰਵਾ ਦਿੰਦਾ ਆ। ਤਾਂ ਬੱਸ ਦੇ ਵਿੱਚ ਉਹਨੂੰ ਇੱਕ ਹੋਰ ਗੁਰਸਿੱਖ ਮਿਲਿਆ, ਤਾਂ ਉਹ ਉਹਦੇ ਨਾਲ ਗੱਲੀਂ ਲੱਗ ਗਿਆ ਵਿੱਚ ਬੈਠਾ। ਤਾਂ ਇਦਾਂ ਹੀ ਗੱਲਾਂ ਚੱਲ ਪਈਆਂ, ਉਹ ਪੁੱਛਣ ਲੱਗ ਗਿਆ ਵੀ ਤੁਸੀਂ ਕਿਵੇਂ ਆਏ ਹੋ ਇੱਥੇ? ਤਾਂ ਉਹ ਗੱਲਾਂ ਕਰਨ ਲੱਗ ਗਏ। ਤਾਂ ਉਹ ਗੁਰਸਿੱਖ ਨੇ ਉਹਨੂੰ ਸਲਾਹ ਦਿੱਤੀ ਵੀ ਤੂੰ ਇੱਕ ਗੱਡੀ ਲੈ ਲੈ, ਜਿਹੜੀ ਮਤਲਬ ਜਿਵੇਂ ਸਮਾਨ ਢੋਣ ਵਾਲੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸਮਾਨ ਢੋਂਦੀ ਆ, ਵੀ ਚਾਹੇ ਛੋਟੀ ਲੈ ਲਾ, ਭਾਵੇਂ ਤੂੰ ਕਿਸ਼ਤਾਂ ਤੇ ਲੈ ਲਾ। ਫਿਰ ਉਹਨੇ ਆਪਣੇ ਰਿਸ਼ਤੇਦਾਰ ਦੀ ਗੱਲ ਸ਼ੇਅਰ ਕੀਤੀ ਵੀ ਸਾਡੀ ਰਿਸ਼ਤੇਦਾਰੀ 'ਚ ਇਦਾਂ ਕੋਈ ਬੰਦਾ ਸੀ ਵੀ ਉਹਨਾਂ ਦੇ ਵੀ ਘਰ ਦੇ ਹਾਲਾਤ ਮਾੜੇ ਸੀ, ਕੋਈ ਕੰਮ ਕਾਰ ਨਹੀਂ ਸੀ, ਉਹਨਾਂ ਨੇ ਵੀ ਇਦਾਂ ਹੀ ਗੱਡੀ ਲੈ ਕੇ ਕੰਮ ਸ਼ੁਰੂ ਕੀਤਾ ਕਿਸ਼ਤਾਂ ਤੇ, ਵੀ ਅੱਜ ਪ੍ਰਮਾਤਮਾ ਦੀ ਮਿਹਰ ਦੇ ਨਾਲ ਬਹੁਤ ਸੋਹਣਾ ਕੰਮ ਚੱਲ ਪਿਆ।
ਤਾਂ ਉਹ ਘਰੇ ਆਇਆ, ਫਿਰ ਘਰ ਆ ਕੇ ਉਹਨੇ ਆਪਣੇ ਘਰਦਿਆਂ ਨਾਲ ਸਲਾਹ ਕੀਤੀ, ਤਾਂ ਉਹਨੇ ਆਪਣੇ ਘਰ ਨੂੰ ਗਹਿਣੇ ਕਰਕੇ ਇੱਕ ਗੱਡੀ ਦੀ ਜਿਹੜੀ ਡਾਊਨ ਪੇਮੈਂਟ ਆ ਉਹ ਦੇ ਕੇ ਨਾ ਗੱਡੀ ਲੈ ਲਈ। ਮਨ 'ਚ ਕਿਤੇ ਨਾ ਕਿਤੇ ਇਹ ਵੀ ਆਉਂਦਾ ਸੀ ਵੀ ਮੈਂ ਘਰ ਵੀ ਕਿਸ਼ਤਾਂ ਤੇ ਕਰ ਲਿਆ ਤੇ ਗੱਡੀ ਵੀ ਕਿਸ਼ਤਾਂ ਤੇ ਲਈ ਆ, ਵੀ ਪ੍ਰਮਾਤਮਾ ਹੁਣ ਕਿਤੇ ਨਾ ਕਿਤੇ ਤੂੰ ਹੀ ਮੇਰੇ ਤੇ ਮਿਹਰ ਕਰੀਂ। ਤੇ ਕਿਤੇ ਨਾ ਕਿਤੇ ਉਹਦੇ ਮਨ 'ਚ ਇਹ ਵੀ ਖਿਆਲ ਆਉਂਦਾ ਸੀ ਵੀ ਇਹ ਕੰਮ ਪ੍ਰਮਾਤਮਾ ਨੇ ਸ਼ੁਰੂ ਕਰਾਇਆ, ਕਿਉਂਕਿ ਗੁਰੂ ਦੇ ਹੀ ਦਰਸ਼ਨ ਕਰਕੇ ਆਇਆ ਸੀ, ਉੱਥੇ ਹੀ ਉਹਨੂੰ ਇਹ ਰਾਏ ਸਲਾਹ ਮਿਲੀ ਸੀ ਹਨਾ, ਤਾਂ ਪ੍ਰਮਾਤਮਾ ਆਪ ਹੀ ਮੇਰੇ ਤੇ ਮਿਹਰ ਭਰਿਆ ਹੱਥ ਰੱਖਣਗੇ। ਤਾਂ ਜਿਹੜਾ ਉਹਦਾ ਕੰਮ ਸੀ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਚੱਲ ਪਿਆ ਸੀਗਾ। ਤੇ ਤੁਸੀਂ ਦੇਖੋ ਵੀ ਜਿਹੜੀ ਉਹਨੇ ਗੁਰੂ ਘਰ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਸੀ ਕਿ ਪ੍ਰਮਾਤਮਾ ਮੇਰਾ ਕੰਮ ਚੱਲ ਪਵੇ, ਮੇਰੀ ਸਿਹਤ ਤੰਦਰੁਸਤ ਹੋ ਜਾਵੇ, ਵੀ ਨਾਲੇ ਮੈਂ ਤੁਹਾਡੇ ਦਰਸ਼ਨ ਹਰੇਕ ਮਹੀਨੇ ਕਰਿਆ ਕਰਾਂ, ਤਾਂ ਵਾਹਿਗੁਰੂ ਦੀ ਇੰਨੀ ਜ਼ਿਆਦਾ ਕਿਰਪਾ ਹੋਈ ਕਿ ਉਹਦਾ ਜਿਹੜਾ ਕੰਮ ਸੀ ਕਈ ਵਾਰ ਹਰ- ਅੰਮ੍ਰਿਤਸਰ ਵੱਲ ਹੁੰਦਾ ਸੀ, ਤਾਂ ਉਹ ਮਹੀਨੇ ਦੇ ਵਿੱਚ ਚਾਰ ਚਾਰ ਵਾਰ ਵੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦਾ ਸੀ, ਤਾਂ ਉਹ ਕਦੇ ਵੀ ਬਿਨਾਂ ਮੱਥਾ ਟੇਕੇ ਨਹੀਂ ਮੁੜਦਾ ਸੀ, ਤਾਂ ਉੱਥੇ ਜਾਂਦਾ ਸੀ। ਤੇ ਜਿਹੜੀ ਉਹਦੀ ਸਿਹਤ ਖਰਾਬ ਰਹਿੰਦੀ ਸੀ ਉਹ ਬਿਲਕੁਲ ਠੀਕ ਹੋ ਗਈ, ਉਹਦੀਆਂ ਸਾਰੀਆਂ ਦਵਾਈਆਂ ਬੰਦ ਹੋ ਗਈਆਂ ਤੇ ਉਹ ਤੰਦਰੁਸਤ ਰਹਿਣ ਲੱਗ ਪਿਆ। ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਗਈ, ਪ੍ਰਮਾਤਮਾ ਨੇ ਵਾਧਾ ਕਰਨਾ ਸ਼ੁਰੂ ਕਰਤਾ। ਤੇ ਇਹ ਸਾਰੀ ਗੱਲ ਵਿਸ਼ਵਾਸ ਦੀ ਹੈ। ਜਦੋਂ ਅਸੀਂ ਗੁਰੂ ਸਾਹਿਬ ਦੇ ਉੱਤੇ ਵਿਸ਼ਵਾਸ ਰੱਖਦੇ ਹਾਂ ਤਾਂ ਪ੍ਰਮਾਤਮਾ ਸਾਡੇ ਸਾਰੇ ਕਾਰਜ ਆਪ ਸਵਾਰਦੇ ਆ ਅੱਗੇ ਹੋ ਕੇ। ਤਾਂ ਸਾਨੂੰ ਪ੍ਰਮਾਤਮਾ ਤੇ ਵਿਸ਼ਵਾਸ ਕਰਨਾ ਸਭ ਤੋਂ ਪਹਿਲਾ ਕੰਮ ਸਾਡਾ ਬਣਦਾ ਆ। ਵਿਸ਼ਵਾਸ ਕਰੋ, ਜੇ ਤੁਸੀਂ ਵਾਹਿਗੁਰੂ ਦੇ ਉੱਤੇ ਡੋਰੀਆਂ ਛੱਡਦੇ ਹੋ ਤਾਂ ਤੁਸੀਂ ਦੇਖੋਗੇ ਕਿ ਤੁਹਾਡਾ ਕੰਮ ਆ ਜਿਹੜਾ ਉਹ ਦਿਨਾਂ 'ਚ ਹੀ ਬਣਨਾ ਸ਼ੁਰੂ ਹੋ ਜਾਣਾ। ਜਿਹੜੇ ਵੀ ਤੁਸੀਂ ਦੁੱਖ ਨਾਲ ਜੂਝ ਰਹੇ ਹੋ, ਤੁਹਾਡਾ ਉਹ ਦੁੱਖ ਟੁੱਟ ਜਾਊਗਾ। ਤੁਸੀਂ ਵੀ ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹੋ ਤਾਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਵੇਲੇ ਭਰੋਸਾ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡਾ ਕੋਈ ਕੰਮ ਲੇਟ ਜ਼ਰੂਰ ਹੋ ਸਕਦਾ, ਪਰ ਇਹ ਨਹੀਂ ਹੈਗਾ ਵੀ ਸਾਡਾ ਕੋਈ ਕੰਮ ਬਣਦਾ ਨਹੀਂ। ਵਾਹਿਗੁਰੂ ਜੀ ਕਿਰਪਾ ਜ਼ਰੂਰ ਕਰਦੇ ਨੇ ਸਾਰਿਆਂ ਤੇ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।